ਥਾਣਾ ਮਾਡਲ ਟਾਊਨ ਅਧੀਨ ਪੈਂਦੀ ਚੌਕੀ ਪੁਰਹੀਰਾਂ ਅਧੀਨ ਪੈਂਦੇ ਮੁਹੱਲਾ ਸੁੰਦਰ ਨਗਰ ਵਿੱਚ ਹੋ ਰਹੀ ਲੜਾਈ ਨੂੰ ਛੁਡਵਾਉਣ ਗਏ ਪੁਲਿਸ ਅਧਿਕਾਰੀਆਂ ਤੇ ਹੋਏ ਹਮਲੇ ਦੇ ਵਿਰੋਧ ਵਿੱਚ ਅੱਜ ਸਿੱਖ ਜਥੇਬੰਦੀਆਂ ਪੁਲਿਸ ਦੇ ਹੱਕ ਵਿੱਚ ਖਲੋ ਗਈਆਂ। ਅੱਜ ਉਹਨਾਂ ਥਾਣਾ ਮਾਡਲ ਟਾਊਨ ਵਿਖੇ ਲਖਵੀਰ ਸਿੰਘ ਮੁਖੀ ਮਿਸਲ ਸ਼ਹੀਦਾਂ ਧਰਨਾ ਦਲ ਦੀ ਅਗਵਾਈ ਹੇਠ ਪੁਲਿਸ ਨੂੰ ਆਪਣੀ ਜਥੇਬੰਦੀਆਂ ਵੱਲੋਂ ਪੁਲਿਸ ਨੂੰ ਆਪਣਾ ਪੂਰਨ ਸਹਿਯੋਗ ਦੇਣ ਦਾ ਐਲਾਨ ਕਰਕੇ ਪੰਜਾਬ ਵਿੱਚ ਰਹਿ ਰਹੇ ਬਾਹਰਲੇ ਸੂਬਿਆਂ ਦੇ ਲੋਕਾਂ ਦੇ ਕਾਗਜ਼ ਪੱਤਰ ਚੈੱਕ ਕਰਕੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਬਾਕੀ ਲੋਕਾਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਉਹਨਾਂ ਜਲਦ ਇਸ ਸਬੰਧੀ ਮੁਹਿੰਮ ਛੇੜ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੰਗ ਪੱਤਰ ਦੇਣ ਦਾ ਵੀ ਐਲਾਨ ਕੀਤਾ।
ਸਰ, ਕੀ ਆਪਣਾ ਨਾਮ ਹੈ?
ਬਾਬਾ ਲਖਵੀਰ ਸਿੰਘ, ਮੁਖੀ ਮਿਸਲ ਸ਼ਹੀਦਾਂ ਧਰਨਾ ਦਲ।
ਤੁਸੀਂ ਇੱਥੇ ਮਾਡਲ ਟਾਊਨ ਥਾਣੇ ਆਏ ਹੋ, ਕਿਸ ਸੰਬੰਧ ਦੇ ਵਿੱਚ ਇਕੱਠੇ ਹੋਏ ਹੋ?
ਇਸ ਸੰਬੰਧ ਵਿੱਚ ਜਿਸ ਤਰ੍ਹਾਂ ਕੱਲ੍ਹ ਦੀ ਰਾਤ ਦੀ ਗੱਲ ਆ, ਸੁੰਦਰ ਨਗਰ ਦੇ ਵਿੱਚ ਜਿਸ ਤਰ੍ਹਾਂ ਕਿਸੇ ਨੇ ਨਾ ਉੱਥੋਂ ਦੋਨੇ ਪਾਸੇ ਪ੍ਰਵਾਸੀ ਆ ਭਈਏ, ਜਿਹਨੇ ਇੱਕ ਪਾਰਟੀ ਨੇ ਫੋਨ ਕੀਤਾ 112 ਤੇ ਵੀ ਇੱਦਾਂ ਕਰਕੇ ਸਾਡੇ ਇੱਥੇ ਨਸ਼ਾ ਵਿਕ ਰਿਹਾ ਆ। ਇੱਥੋਂ ਪੁਲਿਸ ਪਾਰਟੀ ਦੀ ਟੀਮ ਗਈ ਆ, ਤਿੰਨ ਮੁਲਾਜ਼ਮ, ਉਹਨਾਂ ਨੇ ਉੱਥੋਂ ਜਿਹੜਾ ਉਹਨੇ ਮੁੜ ਕੇ ਬਾਅਦ 'ਚ ਕੁੱਟਿਆ ਵੀ ਆ, ਵਰਦੀ ਪਾੜੀ ਆ। ਸੋ ਉਸ ਸੰਬੰਧ ਦੇ ਵਿੱਚ ਆਪਾਂ ਆਏ ਆ ਵੀ ਜੇਕਰ ਦੇਖੋ ਸਾਡੀ ਸੁਰੱਖਿਆ ਕਰਨ ਨੂੰ ਪੁਲਿਸ ਮੁਲਾਜ਼ਮ ਆ, ਜੇਕਰ ਜਿਹੜੇ ਸਾਡੀ ਸੁਰੱਖਿਆ ਕਰਦੇ ਇਹ ਸੁਰੱਖਿਅਤ ਨਹੀਂਗੇ ਤੇ ਮਤਲਬ ਮੈਂ ਤਾਂ ਇਹ ਸਮਝਦਾ ਵੀ ਲੋਕੀ ਆਵਾਜ਼ ਨਹੀਂ ਇਸ ਗੱਲ ਦੀ ਉਠਾ ਰਹੇ, ਲੋਕਾਂ ਨੂੰ ਗੱਲ ਚੱਕਣੀ ਚਾਹੀਦੀ ਆ ਵੀ ਜੇਕਰ ਸਾਡੀ ਜਿਹੜੀ ਪੁਲਿਸ ਆ, ਜੇਕਰ ਇਹ ਸੁਰੱਖਿਅਤ ਨਹੀਂ, ਇਹਨਾਂ ਤੇ ਹਮਲਾ ਹੋ ਸਕਦਾ ਆ ਤੇ ਆਮ ਵਿਅਕਤੀ ਕੀ ਕਰੂਗਾ?
ਇੱਕ ਪੰਜਾਬ ਦੇ ਵਿੱਚ ਪਿਛਲੇ 10-12 ਸਾਲ ਤੋਂ ਇੱਕ ਦਹਾਕੇ ਦੇ ਉੱਤੋਂ ਜਿਹੜੇ ਮੇਜਰ ਕ੍ਰਾਈਮਸ ਹੈਗੇ ਆ, ਉਹਦੇ 'ਚ ਪ੍ਰਵਾਸੀ ਮਜ਼ਦੂਰਾਂ ਦੀ ਜਾਂ ਬਾਹਰਲੇ ਸਟੇਟਸ ਦੇ ਲੋਕਾਂ ਦਾ ਹੱਥ ਹੈਗਾ ਆ। ਕਿਆ ਇਸ ਤਰ੍ਹਾਂ ਦਾ ਲੱਗਦਾ ਕੋਈ ਇਹ ਜਿਹੜੀ ਕ੍ਰੀਏਸ਼ਨ ਆ ਇੱਥੋਂ ਵੀ ਡਿਵੈਲਪ ਹੋ ਸਕਦੀ ਹੈ?
ਬਿਲਕੁਲ, ਤੁਸੀਂ ਦੇਖੋ ਵੀ ਅੱਗੇ ਥੋੜ੍ਹੇ ਦਿਨਾਂ ਤੱਕ ਤੁਸੀਂ ਦੇਖ ਲਿਓ, ਇਹ ਗੱਲ ਤੁਸੀਂ ਔਨ ਰਿਕਾਰਡ ਦੇਖ ਲਿਓ ਵੀ ਅੱਜ ਤੋਂ 6 ਮਹੀਨੇ ਸਾਲ ਬਾਅਦ ਇਹ ਬੰਦੇ, ਹੁਣ ਦੇਖੋ ਉੱਥੇ ਦੋ ਬੰਦੇ ਨੇ ਮਾਰ ਦਿੱਤੇ ਸੀ ਨਾ ਚੰਡੀਗੜ੍ਹ ਦੇ ਲਾਗੇ। ਹੁਣ ਜਿਸ ਜੋ ਗਾਂਹ ਮਾਹੌਲ ਬਣ ਰਿਹਾ ਆ, ਜੋ ਬਿਹਾਰ ਯੂਪੀ ਦੇ ਵਿੱਚ ਆਮ ਗੁੰਡਾਗਰਦੀ ਹੁੰਦੀ ਸੀ, ਥਾਂ ਥਾਂ ਪੰਜ ਮਾਰਦੇ ਕਿਤੇ ਚਾਰ ਮਾਰਦੇ, ਉਹ ਪੰਜਾਬ ਦੇ ਵਿੱਚ ਨਿੱਤ ਦਿਨ ਇਹ ਕੰਮ ਚੱਲੂਗਾ ਹੁਣ, ਕਿਉਂਕਿ ਇੱਥੇ ਜਿਹੜੇ ਪ੍ਰਵਾਸੀ ਬਾਹਰੋਂ ਬਹੁਤ ਜ਼ਿਆਦਾ ਆ ਚੁੱਕੇ ਆ ਤੇ ਸਾਡੇ ਜਿਸ ਤਰ੍ਹਾਂ ਪੰਜਾਬੀ ਬੰਦਾ ਜਿਹੜਾ ਹਰਿਆਣੇ, ਹਿਮਾਚਲ, ਰਾਜਸਥਾਨ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ, ਤੇ ਸਾਡੇ ਪੰਜਾਬ ਦੇ ਜਿਹੜਾ ਮਰਜ਼ੀ ਬੰਦਾ ਟਿਕਟ ਲੈ ਕੇ ਆ ਕੇ ਇੱਥੇ ਜ਼ਮੀਨ ਖਰੀਦ ਲਵੇ।
ਇੱਕ ਜਿਹੜੀ ਸਭ ਤੋਂ ਵੱਡੀ ਅਹਿਮ ਗੱਲ ਉਹ ਹੈਗੀ ਆ ਵੀ ਜਿਸ ਵੇਲੇ ਪੁਲਿਸ ਐਕਸ਼ਨ ਕਰਦੀ ਆ, ਜਿਸ ਤਰ੍ਹਾਂ ਹੁਣ ਪੁਲਿਸ ਆਈ ਆ, ਇਹ ਜ਼ਖਮੀ ਵੀ ਹੋਏ ਆ ਤਿੰਨ ਵਿਅਕਤੀ ਆ, ਪੁਲਿਸ ਐਕਸ਼ਨ ਕਰਦੀ ਆ ਤੇ ਸਾਡੇ ਪੰਜਾਬ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਉਹਨਾਂ ਲੋਕਾਂ ਦੇ ਹੱਕ 'ਚ ਖੜ੍ਹ ਜਾਂਦੀਆਂ, ਹਾਈ ਕੋਰਟ ਤੇ ਪਹੁੰਚ ਜਾਂਦੀਆਂ ਆ ਵੀ ਇਹ ਵਧੀਕੀ ਹੋ ਰਹੀ ਆ। ਪੁਲਿਸ ਵਿਚਾਰੀ ਕੀ ਕਰੂਗੀ ਆ, ਉਹਨਾਂ ਨੂੰ ਵਾਪਸ ਆਉਣਾ ਪੈਣਾ। ਕਿਆ ਇਹ ਨਹੀਂ ਲੱਗਦਾ ਵੀ ਸਾਨੂੰ ਪੰਜਾਬੀਆਂ ਨੂੰ ਇਕਜੁੱਟ ਹੋ ਕੇ ਪੁਲਿਸ ਦੀ ਮਦਦ ਕਰਨੀ ਚਾਹੀਦੀ ਹੈ?
ਬਿਲਕੁਲ ਬਿਲਕੁਲ, ਆਪਾਂ ਇਸ ਲਈ ਦੇਖੋ ਪ੍ਰਸ਼ਾਸਨ ਦੇ ਹੱਕ ਦੇ ਵਿੱਚ ਆਏ ਆ ਤੇ ਦੇਖੋ ਉਹ ਸਾਡੇ ਭਰਾ ਆ ਜਿਹੜੇ ਪੰਜਾਬੀ ਆ, ਜਿਹਦੇ ਸੱਟਾਂ ਲੱਗੀਆਂ ਹੋਈਆਂ, ਤੇ ਜੇ ਆਪਾਂ ਅੱਜ ਇਹ ਆਵਾਜ਼ ਚੱਕਾਂਗੇ ਤੇ ਤਾਂ ਹੀ ਚੰਗੀ ਗੱਲ ਆ, ਜੇ ਨਾ ਆਵਾਜ਼ ਚੱਕਾਂਗੇ ਕੱਲ੍ਹ ਨੂੰ ਜਦੋਂ ਤੁਹਾਡੇ ਜੁੱਤੀ ਫਿਰਨੀ ਆ, ਫਿਰ ਤੁਸੀਂ ਮੁੜ ਕੇ ਕਹਿਣਾ ਵੀ ਇਹ ਪ੍ਰਵਾਸੀ ਸਾਨੂੰ ਭਈਏ ਕੁੱਟਦੇ ਆ।
ਠੀਕ ਆ ਨਾ? ਹੁਣ ਦੇਖੋ, ਪਹਿਲਾਂ ਥੋੜ੍ਹੇ ਥੋੜ੍ਹੇ ਬੰਦੇ ਆਉਂਦੇ ਸੀ, ਜਿਹੜੇ ਪਹਿਲਾਂ ਬੰਦੇ ਆਏ ਆ ਇੱਥੇ, ਇਹ ਨਹੀਂ ਵੀ 20 ਸਾਲ ਪਹਿਲਾਂ ਵੀ ਇੱਥੇ ਸਾਡੇ ਕੋਲ ਪ੍ਰਵਾਸੀ ਆ ਕੇ ਰਹਿੰਦੇ ਆ, ਉਹ ਬੰਦੇ ਵਧੀਆ ਇੱਥੇ ਆਪਣੇ ਪਰਿਵਾਰ ਚਲਾਉਂਦੇ, ਵਧੀਆ, ਕਿਸੇ ਨਾਲ ਲੜਾਈ ਝਗੜਾ ਨਹੀਂ। ਜਿਹੜੀ ਹੁਣ ਨਵੀਂ ਉੱਥੋਂ ਨਵੀਂ ਪਨੀਰੀ ਆਈ ਆ ਨਾ, ਉਹਨੇ ਆ ਕੇ ਤੇ ਗੁੰਡਾਗਰਦੀ ਕਰਨੀ ਸ਼ੁਰੂ ਕੀਤੀ ਆ। ਜਿਹੜੇ ਪਹਿਲਾਂ ਦੇ ਆ, 20 ਸਾਲ ਪਹਿਲਾਂ ਵੀ ਪ੍ਰਵਾਸੀ ਇੱਥੇ ਆ ਕੇ ਰਹਿੰਦੇ ਆ, ਉਹ ਆਪਣਾ ਕੰਮਕਾਰ ਕਰਦੇ ਆ, ਕੰਮਕਾਰ ਤੱਕ ਮਤਲਬ ਸੀਗਾ। ਜਿਹੜੇ ਹੁਣ ਨਵੀਂ ਪਨੀਰੀ ਆਈ ਆ, ਉਹ ਕੰਮਕਾਰ ਵਾਲੀ ਨਹੀਂ ਗੀ, ਉਹ ਆਈ ਸੀ ਗੁੰਡਾਗਰਦੀ ਵਾਲੀ, ਵੀ ਚਿੱਟਾ ਵੇਚੋ, ਗੁੰਡਾਗਰਦੀ ਕਰੋ, ਲੁੱਟਾਂ ਖੋਹਾਂ ਕਰੋ, ਬੰਦੇ ਮਾਰੋ। ਹੁਣ ਇਹ ਪਰਪਸ ਹੋ ਗਿਆ।
ਬਾਬਾ ਜੀ, ਤੁਸੀਂ ਆਪਣੇ ਪੰਜਾਬੀਆਂ ਨੂੰ ਕੀ ਅਪੀਲ ਕਰੋਗੇ?
ਦੇਖੋ, ਮੈਂ ਤਾਂ ਪੰਜਾਬੀਆਂ ਨੂੰ ਇਹ ਅਪੀਲ ਕਰਦਾ ਵੀ ਸਾਰੇ ਜਣੇ ਜੇ ਹੁਣ ਵੀ ਤੁਸੀਂ ਇਕੱਠੇ ਨਾ ਹੋਏ, ਹੁਣ ਤੇ ਦੇਖੋ ਤੁਹਾਡੇ ਜਿਹੜੀ ਸੁਰੱਖਿਆ ਕਰਨ ਵਾਲੇ ਮੁਲਾਜ਼ਮ, ਉਹਨਾਂ ਨੂੰ ਉਹ ਕੁੱਟਣ ਲੱਗ ਪਏ ਆ, ਤੇ ਆਮ ਵਿਅਕਤੀ ਦਾ ਕੀ ਹੋਊਗਾ? ਆ ਥੋੜੇ ਦਿਨ ਦੀ ਪਹਿਲਾਂ ਵੀਡੀਓ ਤੁਸੀਂ ਦੇਖੀ ਹੋਣੀ ਆ ਕਿ ਉੱਥੇ ਲੁਧਿਆਣੇ ਦਾ ਕਾਂਡ ਸੀਗਾ, ਉਹ ਡੀਐਸਪੀ ਬੀਬੀ ਸੀਗੀ, ਬੀਬੀ ਦੇ ਮੂੰਹ ਤੇ ਉਹਨੇ ਚਪੇੜ ਮਾਰ ਦਿੱਤੀ। ਤੁਸੀਂ ਇਹ ਦੇਖੋ ਵੀ ਜੇਕਰ ਇੱਕ ਗਸਟਡ ਅਫਸਰ ਦੇ ਮੂੰਹ ਦੇ ਉੱਤੇ ਆ ਕੇ ਕੋਈ ਚਪੇੜ ਮਾਰ ਦੇਵੇ ਤੇ ਜੇ ਉਹ ਆਪਣੀ ਸੁਰੱਖਿਆ ਨਹੀਂ ਕਰ ਸਕਦਾ ਤੇ ਆਮ ਵਿਅਕਤੀ ਦਾ ਕੀ ਹਾਲ ਹੋਊਗਾ? ਤੇ ਸੋ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਮੈਂ ਕਹਿੰਦਾ ਜ਼ੁਲਮ ਚਾਹੇ ਕੋਈ ਵੀ ਕਰਦਾ ਆ, ਉਹਦੇ ਖਿਲਾਫ ਇਕੱਠੇ ਹੋਵੋ, ਚਾਹੇ ਇਹ ਨਹੀਂ ਵੀ ਜ਼ਰੂਰੀ ਪ੍ਰਵਾਸੀ, ਜਿਹੜਾ ਵੀ ਕੋਈ ਜ਼ੁਲਮ ਕਰਦਾ ਉਹਦੇ ਖਿਲਾਫ ਜ਼ਰੂਰ ਇਕੱਠੇ ਹੋਵੋ।
ਕਿਆ ਇਸ ਤਰ੍ਹਾਂ ਨਹੀਂ ਲੱਗਦਾ ਕਿ ਪਿੰਡਾਂ ਦੇ ਵਿੱਚ ਵੀ ਸਾਨੂੰ ਲੋਕਾਂ ਨੂੰ ਇਕੱਠੇ ਹੋ ਕੇ ਇੱਕ ਇਹੀ ਜਥੇਬੰਦੀ ਹਰ ਪਿੰਡ 'ਚ ਚਾਹੀਦੀ ਆ, ਜਿਹੜਾ ਪੁਰਾਣੇ ਪ੍ਰਵਾਸੀ ਰਹਿੰਦੇ ਆ ਔਰ ਨਵੇਂ ਆ ਕੇ ਐਡਜਸਟ ਹੋ ਰਹੇ, ਉਹਨਾਂ ਦੀ ਪੜਤਾਲ ਕਰਨੀ ਚਾਹੀਦੀ ਹੈ?
ਬਿਲਕੁਲ ਚਾਹੀਦਾ, ਪਿੰਡ ਪਿੰਡ ਦੇ ਵਿੱਚ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਆ। ਹਾਂ, ਜਿਹੜੇ ਤੁਸੀਂ ਬੰਦੇ ਵਧੀਆ ਵਧੀਆ ਇੱਥੇ ਕਾਰਗੁਜ਼ਾਰ ਆਪਣਾ ਵਧੀਆ ਕੰਮਕਾਰ ਕਰਦੇ ਆ ਵੀ ਠੀਕ ਆ, ਵੀ ਦੇਖੋ ਕੰਮ ਲਈ ਤਾਂ ਬੰਦੇ ਦੀ ਲੋੜ ਆ, ਵੀ ਜਿਹੜੇ ਵਧੀਆ ਕੰਮਕਾਰ ਕਰਨ ਵਾਲੇ ਆ ਤੇ ਸਾਨੂੰ ਦੀਦਾ ਬੰਦੇ ਵੀ ਕੰਮ ਕਰਨ ਵਾਲੇ, ਇਹਨਾਂ ਬੰਦਿਆਂ ਲੁੱਟਾਂ ਖੋਹਾਂ ਦਾ, ਚੋਰੀਆਂ, ਡਾਕਿਆਂ, ਕਤਲਾਂ ਨਾਲ ਕੋਈ ਸੰਬੰਧ ਨਹੀਂਗਾ, ਉਹ ਬੰਦੇ ਰਹਿਣ। ਜਿਹੜੇ ਇੱਥੇ ਆ ਕੇ ਗੁੰਡਾਗਰਦੀ ਕਰਦੇ, ਲੁੱਟਾਂ ਖੋਹਾਂ ਕਰਦੇ ਆ, ਬਿਲਕੁਲ ਤੇ ਪਰਚੇ ਦਰਜ ਕਰਕੇ ਅੰਦਰ ਕਰੋ, ਜਾਂ ਉਹਨਾਂ ਨੂੰ ਕਹੋ ਵੀ ਭਾਈ ਇੱਥੋਂ ਆਪਣਾ ਚੱਕੋ ਬੋਰੀ ਬਿਸਤਰਾ ਤਾਂ ਪੰਜਾਬ ਚੋਂ ਬਾਹਰ।
ਇੱਦਾਂ ਦੇ ਬੰਦਿਆਂ ਨੂੰ ਰਾਜਨੀਤੀ ਸ਼ਹਿ ਜਿਹੜੀ ਮਿਲਦੀ ਆ, ਕਿੰਨਾ ਕੁ ਮੰਨਦੇ ਆ ਤੁਸੀਂ?
ਦੇਖੋ, ਰਾਜਨੀਤੀ ਸ਼ਹਿ ਹੀ ਆ, ਹੁਣ ਵੋਟਾਂ ਦੇ ਵਿੱਚ ਨਹੀਂ ਖੜੇ ਕਰ ਕਰਕੇ ਬੰਦੇ ਜਿਤਾ ਲਏ ਆ, ਠੀਕ ਨੇ? ਜਿਹੜੇ ਸਰਪੰਚ ਜਾਂ ਐਮਸੀ ਬਣ ਗਏ ਆ, ਗਾਂਹ ਸਰਕਾਰਾਂ ਨੂੰ ਤਾਂ ਵੋਟਾਂ ਦੀ ਲੋੜ ਆ। ਤੁਸੀਂ ਵੋਟਾਂ ਤੱਕ ਸੀਮਿਤ ਨਾ ਰਹੋ, ਕੱਲ੍ਹ ਨੂੰ ਤੁਹਾਡੇ ਬੱਚੇ ਵੀ ਇੱਥੇ ਰਹਿਣੇ ਆ। ਜੇ ਅੱਜ ਤੁਸੀਂ ਵੋਟਾਂ ਤੱਕ ਸੀਮਿਤ ਹੋ ਗਏ, ਕੱਲ੍ਹ ਨੂੰ ਗੱਲ ਜਦੋਂ ਤੁਹਾਡੇ ਗਲੇਮਿਆਂ ਨੇ ਨਹੀਂ ਫੜਨਾ ਆ ਤੇ ਫਿਰ ਉਹ ਬੱਸ ਚੋਂ ਬਾਹਰ ਵਾਲੀ ਗੱਲ ਹੋਣੀ ਆ, ਫਿਰ ਤੁਸੀਂ ਕੀ ਕਰੋਗੇ?
ਜਿਹੜੀ ਸੁੰਦਰ ਨਗਰ ਵਿੱਚ ਵਾਪਰੀ ਇੱਕ ਘਟਨਾ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਬਾਕੀ ਮੈਂ ਬਲਜਿੰਦਰ ਸਿੰਘ ਖਾਲਸਾ, ਦਲ ਖਾਲਸਾ ਤੋਂ।
ਕੀ ਨਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਹੜੀ ਇਹ ਘਟਨਾ ਘਟੀ ਹੈ, ਜਿਸ ਤਰ੍ਹਾਂ ਸਾਡੇ ਨਾਲ ਭਾਈ ਅਵਤਾਰ ਸਿੰਘ ਸੇਖੋਂ ਜੀ ਖੜੇ ਹੈ, ਹੁਸ਼ਿਆਰਪੁਰ ਪੁਰਹੀਰਾਂ ਵਿੱਚ ਇਹ ਜੋ ਵੀ ਸੀਨ ਵਾਪਰਿਆ, ਇੱਕ ਪੁਲਿਸ ਨਾਲ ਇਹ ਘਟਨਾ ਹੋਈ ਹੈ ਤਾਂ ਆਮ ਬੰਦੇ ਦੇ ਨਾਲ ਤਾਂ ਮੰਨ ਲਓ ਆਮ ਹੋ ਰਿਹਾ ਆ, ਕੋਈ ਸਰਕਾਰ ਨੂੰ ਇਹਦਾ ਕੋਈ ਫਰਕ ਨਹੀਂ ਹੈਗਾ। ਪੁਲਿਸ ਨੂੰ ਵੀ ਸ਼ਾਇਦ ਇਹਨਾਂ ਗੱਲਾਂ ਦਾ ਪਹਿਲਾਂ ਅਹਿਸਾਸ ਨਹੀਂ ਸੀ, ਤਾਂ ਹੁਣ ਪੁਲਿਸ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਏਗਾ। ਦੂਸਰੀ ਗੱਲ ਇਹ ਹੈ ਵੀ ਜੇ ਪ੍ਰਵਾਸੀ ਨੇ ਕੀਤੀ ਘਟਨਾ, ਮੰਨ ਲਓ ਇੱਕ ਪੁਲਿਸ ਕਰਮਚਾਰੀ ਦੇ ਨਾਲ ਕੁੱਟਮਾਰ, ਉਹ ਆਏ ਤਾਂ ਪੁਲਿਸ ਕਰਮਚਾਰੀ ਤੁਹਾਡੇ ਸਹਿਯੋਗ ਲਈ ਆਏ ਆ, ਤੁਸੀਂ ਆਇਆਂ ਨਾਲ ਜੋ ਬਿਹੇਵ ਕੀਤਾ, ਇੱਕ ਬਿਨਾਂ ਵਰਦੀ ਤੋਂ ਅਗਰ ਆਏ ਆ, ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਆਇਆਂ ਨੂੰ ਕੁੱਟਮਾਰ ਕਰੋ। ਜੇ ਕਿਤੇ ਬੰਦਿਆਂ ਦੀ ਜਗ੍ਹਾ, ਜਿਹੜੇ ਪ੍ਰਵਾਸੀਆਂ ਦੀ ਜਗ੍ਹਾ ਕੋਈ ਸਿੱਖ ਹੁੰਦਾ, ਪਗੜੀ ਧਾਰੀ ਕੋਈ ਸਿੱਖ ਹੁੰਦਾ, ਇਹ ਕੰਮ ਕਿਸੇ ਸਿੱਖ ਨੇ ਕੀਤਾ ਹੁੰਦਾ ਇਹ ਕਰਮਚਾਰੀ ਦੇ ਨਾਲ, ਹੁਣ ਨੂੰ ਮੇਰੇ ਖਿਆਲ 'ਚ NSA ਕੀ ਧਾਰਾ, ਹੋਰ ਪਤਾ ਨਹੀਂ ਕਿਹੜੀ ਕਿਹੜੀ ਧਾਰਾ ਲਾ ਕੇ ਸੁੱਟ ਦੇਣੀਆਂ ਸੀਗੀਆਂ। ਹੁਣ ਮੈਨੂੰ ਲੱਗਦਾ ਨਹੀਂ ਵੀ ਇਹ ਜਿਹੜੇ ਰੱਖੇ ਹੋਏ ਆ ਅੰਦਰ ਪੁਲਿਸ ਚੁੱਕ ਕੇ ਲੈ ਕੇ ਆਈ ਆ ਇਹਨਾਂ ਨੂੰ, ਜੋ ਬੰਦਿਆਂ ਨੇ ਹਰਕਤ ਕੀਤੀ ਆ, ਕੋਈ ਜੁੱਤੀ ਪਰੇਡ ਇਹਨਾਂ ਦੇ ਮਤਲਬ ਕਿ ਜਾਂ ਸਾਡੇ ਸਾਹਮਣੇ ਇਹਨਾਂ ਨੂੰ ਲਿਆਉਣ ਤਾਂ ਅਸੀਂ ਇਹਨਾਂ ਨੂੰ ਦੱਸਦੇ ਹਾਂ ਵੀ ਤੁਸੀਂ ਸਾਡੇ ਜਿਹੜੇ ਭਾਈ ਪੰਜਾਬ ਪੁਲਿਸ ਦੇ ਨਾਲ ਇੰਨਾ ਕੁਝ ਕਰ ਸਕਦੇ ਤਾਂ ਆਮ ਬੰਦਿਆਂ ਨਾਲ ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ ਆ, ਤਾਂ ਹਮੇਸ਼ਾ ਇਹ ਚੀਜ਼ ਦਾ ਪਰਦਾ ਪਾ ਕੇ ਸਰਕਾਰਾਂ ਰੱਖਦੀਆਂ ਆ। ਪਰ ਹੁਣ ਸਰਕਾਰ ਦੇ ਵੀ ਕੰਨ ਖੁੱਲ੍ਹਣੇ ਚਾਹੀਦੇ ਆ, ਜੇ ਉਹ ਪੰਜਾਬ ਪੁਲਿਸ ਨੂੰ ਇਹ ਹੱਥ ਪਾ ਸਕਦੀ ਹੈ ਤਾਂ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ।
ਮੰਗ ਕੀ ਕਰਦੇ ਪਏ ਸਰ?
ਮੰਗ ਤਾਂ ਸਰ ਇਹ ਕਰਦੇ ਇਹਨਾਂ ਨੂੰ ਇੱਕ, ਜਿਸ ਤਰ੍ਹਾਂ ਆਪਣੇ ਬਾਬਾ ਜੀ ਉਹਨਾਂ ਨੇ ਗੱਲ ਕਹੀ ਹੈ ਵੀ ਜਿਹੜੇ ਅੱਜ ਤੋਂ 10-20 ਸਾਲ ਪੁਰਾਣੇ ਕੋਈ ਪ੍ਰਵਾਸੀ ਰਹਿ ਰਹੇ ਹਨ, ਉਹਨਾਂ ਨੂੰ ਤਾਂ ਆਪਣੇ ਦੇਖ ਕੇ ਇੱਥੇ ਰਹਿਣ ਦਾ ਦਿੱਤਾ ਜਾਵੇ ਮੌਕਾ। ਉਸ ਤੋਂ ਬਾਅਦ ਜਿਹੜੇ ਕੋਈ ਨਵਾਂ ਆਉਂਦਾ ਆ, ਆਧਾਰ ਕਾਰਡ ਬਣਦਾ ਆ, ਆਧਾਰ ਕਾਰਡ ਅੱਜ ਇੱਥੇ ਦਾ ਕੱਲ੍ਹ ਨੂੰ ਕਿਤੇ ਦਾ ਆ, ਕੋਈ ਵੀ ਇੱਦਾਂ ਦੀ ਘਟਨਾ ਘਟਦੀ ਤਾਂ ਆਧਾਰ ਕਾਰਡ ਕੋਈ ਵੈਲਿਡ ਨਹੀਂ ਹੈ। ਇਹਨਾਂ ਨੂੰ ਇੱਥੋਂ ਮਤਲਬ ਤੋੜ ਦੇਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾ ਸਰ?
ਕਿਸਾਨ ਜਥੇਬੰਦੀ ਅਵਤਾਰ ਸਿੰਘ ਸੇਖੋਂ। ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਪੁਲਿਸ ਮੁਲਾਜ਼ਮਾਂ ਦੇ ਨਾਲ ਜੋ ਇਹ ਘਟਨਾ ਵਾਪਰੀ ਹੈ, ਬੜੀ ਨਿੰਦਣਯੋਗ ਆ। ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ। ਤੇ ਦੂਜੇ ਪਾਸੇ ਸਵਾਲ ਇਹ ਆ ਕੇ ਖੜਾ ਹੋ ਜਾਂਦਾ ਕਿ ਅੱਜ ਪੁਲਿਸ ਮੁਲਾਜ਼ਮ ਸੇਫ ਨਹੀਂ ਹੈਗੇ। ਅਸੀਂ ਪੰਜਾਬ ਵਾਸੀ ਜਾਂ ਜਿਹੜੇ ਸਾਡੇ ਵੀਰ ਨੇ, ਅਸੀਂ ਸੇਫ ਨਹੀਂ ਰਹਿ ਗਏ। ਸੇਫ ਕਿਉਂ ਨਹੀਂ ਰਹਿ ਗਏ? ਕਿ ਪੰਜਾਬ ਨੂੰ ਅੱਜ ਇਹਨਾਂ ਨੇ ਮਿੰਨੀ ਯੂਪੀ ਬਣਾ ਕੇ ਖੜਾ ਕਰ ਦਿੱਤਾ। ਇਸ ਮਿੰਨੀ ਯੂਪੀ ਦੇ ਵਿੱਚ ਜਿੰਨਾ ਅਸਲਾ ਪੰਜਾਬ ਦੇ ਵਿੱਚ ਨਜਾਇਜ਼ ਆਇਆ, ਇਹ ਸਾਰਾ ਇਸ ਪ੍ਰਵਾਸੀ ਮਜ਼ਦੂਰ ਜਿਹੜੇ ਆ, ਜਿਨ੍ਹਾਂ ਨੂੰ ਆਪਾਂ ਭਈਏ ਕਹਿ ਲੈਂਦੇ ਆ, ਇਹ ਸਾਰੀ ਉਹਨਾਂ ਦੀ ਦੇਣ ਆ। ਤੇ ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਭਰਾਵੋ, ਹੁਣ ਜਾਗ ਪਾਓ। ਜੇ ਅਸੀਂ ਹੁਣ ਵੀ ਨਾ ਜਾਗੇ ਨਾ, ਤਾਂ ਇਹ ਕੱਲ੍ਹ ਨੂੰ ਸਾਡੀਆਂ ਪੱਗਾਂ ਵੀ ਲੈ ਜਾਣਗੇ, ਸਾਡੀਆਂ ਇੱਜ਼ਤਾਂ ਵੀ ਰੋਲ ਦੇਣਗੇ। ਫਿਰ ਜਦੋਂ ਅਸੀਂ ਬੋਲਾਂਗੇ, ਅਸੀਂ ਉੱਠਾਂਗੇ, ਤਾਂ ਫਿਰ ਸਾਡੀ ਕਿਸੇ ਨੇ ਨਹੀਂ ਸੁਣਨੀ। ਪਿੰਡਾਂ ਦੇ ਵਿੱਚੋਂ ਇਹਨਾਂ ਦੀਆਂ ਵੋਟਾਂ ਕੱਟ ਦਿਓ, ਔਰ ਜਿਹੜੇ ਲੋਕ ਵੋਟਾਂ ਦੀ ਖਾਤਰ ਪਿੰਡਾਂ ਦੇ ਵਿੱਚ ਆਪਣਾ ਇਹ ਸਿਆਸਤੀ ਜਾਲ ਬੁਣ ਰਹੇ ਨੇ, ਸਿਆਸਤ ਦਾ ਜਾਲ, ਉਸੇ ਜਾਲ ਦੇ ਵਿੱਚ ਅਸੀਂ ਆ ਕੇ ਡਿੱਗ ਜਾਂਗੇ ਤੇ ਸਾਡੇ ਤੋਂ ਬਾਹਰ ਨਿਕਲਿਆ ਨਹੀਂ ਜਾਣਾ। ਵੱਧ ਤੋਂ ਵੱਧ ਇਹਨਾਂ ਲੋਕਾਂ ਦਾ ਬਾਈਕਾਟ ਕਰੋ, ਇਹਨਾਂ ਦੇ ਉੱਪਰ ਨਿਗਾਹ ਰੱਖੋ, ਕਿਉਂਕਿ ਪੰਜਾਬ ਦੀ ਜਵਾਨੀ ਨੂੰ ਢਾਹ ਲਾਉਣ ਦੇ ਲਈ ਇੱਕ ਬਹੁਤ ਵੱਡਾ ਪ੍ਰੋਪੋਗੰਡਾ ਚੱਲ ਰਿਹਾ। ਉਹ ਪ੍ਰੋਪੋਗੰਡਾ ਕੱਲ੍ਹ ਤੁਹਾਡੇ ਘਰ ਵੀ ਆ ਕੇ ਖੜਾ ਹੋ ਜਾਣਾ। ਆਪਣੇ ਆਪ ਨੂੰ ਬਚਾਓ, ਆਪਣੇ ਆਪ ਨੂੰ ਖੜੇ ਕਰੋ, ਤਾਂ ਕਿ ਅਸੀਂ ਇਹਨਾਂ ਜਿਹੜੇ ਲੋਕਾਂ ਨੂੰ ਨੱਥ ਪਾਈ ਜਾ ਸਕੇ। ਤੇ ਮੈਂ ਜ਼ਿਲ੍ਹੇ ਦੇ SSP ਸਾਹਿਬ ਨੂੰ ਬੇਨਤੀ ਕਰਦਾ, ਮਾਨਯੋਗ SSP ਸਾਹਿਬ ਉਹਨਾਂ ਨੂੰ, ਕਿ ਜਿੰਨਾ ਵੀ ਸਖਤ ਤੋਂ ਸਖਤ ਐਕਸ਼ਨ ਪੂਰੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਲੈ ਸਕਦੇ ਹੋ, ਤੁਸੀਂ ਲਓ। ਜਿਹੜੇ ਇਸ ਵੀਡੀਓ ਨੂੰ ਵੱਡੇ ਅਧਿਕਾਰੀ ਸੁਣਨਗੇ, ਆਪਾਂ ਉਹਨਾਂ ਦੇ ਪਾਸ ਵੀ ਆਪਣੀ ਅਪਰੋਚ ਲੈ ਕੇ ਜਾਵਾਂਗੇ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਉੱਪਰ ਕੋਈ ਇਹੋ ਜਿਹਾ ਕੋਈ ਕਾਨੂੰਨ ਲਾਗੂ ਕਰ ਲਓ ਜਾਂ ਕੋਈ ਇਦਾਂ ਦਾ ਸਿਸਟਮ ਬਣਾ ਲਓ ਕਿ ਜਿਹੜੀ ਇਹਨਾਂ ਨੂੰ ਆਪਾਂ ਵੱਡੀ ਨੱਥ ਜਿਹੜੀ ਪਾ ਕੇ ਆਉਣ ਵਾਲੇ ਸਮੇਂ ਤੇ ਜਿਹੜੀਆਂ ਘਟਨਾਵਾਂ ਹੋਣੀਆਂ, ਅਸੀਂ ਉਹਨਾਂ ਨੂੰ ਰੋਕ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਥਾਣਾ ਪੂਰੇ ਮਾਡਲ ਟਾਊਨ ਵਿੱਚ ਪੈਂਦੇ ਸੁੰਦਰ ਨਗਰ ਵਿੱਚ ਜੋ ਹੋਇਆ।
ਔਰ ਇਹਨਾਂ ਵਿੱਚ ਜਿਹੜਾ ਇੱਕ ਕਾਂਡ ਹੋਇਆ ਹੈਗਾ, ਪੁਲਿਸ ਤੇ ਹਮਲਾ।
ਉਹਦੇ ਸੰਬੰਧੀ ਇਹ ਕਾਰਵਾਈ ਪੁਲਿਸ ਨੇ ਮਤਲਬ ਆਪਣੀ ਕਰ ਦਿੱਤੀ ਆ। ਇੱਕ ਜਿਹੜਾ ਪੁਲਿਸ ਮੁਲਾਜ਼ਮ ਤੇ ਅਟੈਕ ਹੋਇਆ ਹੈ, ਉਹਦੇ ਵੀ ਮੁਕੱਦਮਾ ਦਰਜ ਹੋ ਚੁੱਕਾ।